ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕਿਵੇਂ ਹੋ ਸਾਰੇ? ਉਮੀਦ ਕਰਦੀ ਹਾਂ ਸਾਰੇ ਠੀਕ ਠਾਕ ਹੋਣਗੇ, ਵਧੀਆ ਹੋਣਗੇ, ਤੰਦਰੁਸਤ ਹੋਣਗੇ। ਤੇ ਤੁਹਾਨੂੰ ਪਤਾ ਹੀ ਹੈ ਕਿ ਅੱਜ ਦੀ ਵੀਡੀਓ 7 ਡੇ ਚੈਲੰਜ ਜਿਹੜਾ ਆਪਾਂ ਨੇ ਸਟਾਰਟ ਕੀਤਾ ਹੋਇਆ ਏ, ਹੇਅਰ ਗਰੋਥ ਚੈਲੰਜ ਸਟਾਰਟ ਕੀਤਾ ਹੋਇਆ ਹੈ, ਉਹਦਾ ਅੱਜ ਡੇ ਹੈਗਾ ਏ 4, ਚੌਥਾ ਦਿਨ ਹੈ ਉਹਦਾ ਅੱਜ। ਤੇ ਚੌਥੇ ਦਿਨ 'ਚ ਆਪਾਂ ਕੀ ਕਰਨਾ ਹੈ, ਉਹ ਅੱਜ ਮੈਂ ਤੁਹਾਨੂੰ ਦੱਸੂੰਗੀ। ਜੇ ਤੁਹਾਨੂੰ ਮੇਰੀਆਂ ਹੁਣ ਤੱਕ ਦੀ ਵੀਡੀਓਜ਼ ਵਧੀਆ ਲੱਗੀਆਂ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਵੀ ਕਰਿਆ ਕਰੋ, ਠੀਕ ਹੈ? ਤੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਓ ਜੇ ਕੋਈ ਨਵਾਂ ਦੇਖਦਾ ਏ। ਜਿਹਨੂੰ ਵੀ ਆਪਣੇ ਵਾਲਾਂ ਨਾਲ ਪਿਆਰ ਹੈ ਤੇ ਉਹ ਲੰਬੇ ਕਰਨਾ ਚਾਹੁੰਦਾ ਤੇ ਮੇਰੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੇ। ਜੇ ਮਾੜੀ ਜਿਹੀ ਮੇਰੀ ਵੀਡੀਓਜ਼ ਵਧੀਆ ਲੱਗਦੀਆਂ ਤਾਂ ਮੈਨੂੰ ਕਮੈਂਟ ਜ਼ਰੂਰ ਕਰਿਆ ਕਰੋ, ਠੀਕ ਹੈ ਜੀ? ਤੇ ਅੱਜ ਦਾ ਜਿਹੜਾ ਆਪਣਾ ਹੇਅਰ ਗਰੋਥ ਚੈਲੰਜ 7 ਦਾ ਡੇ 4 ਹੈ, ਚੌਥਾ ਦਿਨ ਅੱਜ ਆਪਣਾ। ਚੌਥੇ ਦਿਨ 'ਚ ਅੱਜ ਆਪਾਂ ਨੇ ਕੀ ਕਰਨਾ ਹੈ, ਅੱਜ ਮੈਂ ਤੁਹਾਨੂੰ ਉਹ ਦੱਸਣਾ ਹੈ। ਜ਼ਿਆਦਾ ਗੱਲਾਂ ਬਾਤਾਂ ਨਹੀਂ ਕਰਦੇ ਆਪਾਂ, ਆਪਾਂ ਸਿੱਧਾ ਪੁਆਇੰਟ ਤੇ ਆਉਂਦੇ ਹਾਂ, ਠੀਕ ਹੈ? ਤੇ ਅੱਜ ਜਿਹੜਾ ਚੌਥਾ ਦਿਨ ਹੈ, ਅੱਜ ਆਪਾਂ ਕੁਛ ਨਹੀਂ ਕਰਨਾ। ਇਹ ਕੀ ਗੱਲ ਹੋਈ, ਅੱਜ ਆਪਾਂ ਕੁਛ ਨਹੀਂ ਕਰਨਾ? ਅੱਜ ਆਪਾਂ ਕੁਛ ਨਹੀਂ ਕਰਨਾ ਹੈਗਾ। ਅੱਜ ਆਪਾਂ ਆਪਣੀਆਂ ਛੋਟੀਆਂ ਛੋਟੀਆਂ ਆਦਤਾਂ ਨੂੰ ਸੁਧਾਰਨਾ ਹੈ, ਠੀਕ ਹੈ? ਤੇ ਮਤਲਬ ਥੋੜ੍ਹਾ ਥੋੜ੍ਹਾ ਇਹ ਚੀਜ਼ਾਂ ਕਰਨੀਆਂ ਵੀ ਨੇ, ਟਾਈਮ ਤਾਂ ਲੱਗੂਗਾ, ਬਟ 5 ਕੁ ਮਿੰਟ ਹੀ ਲੱਗਣਗੇ ਤੁਹਾਡੇ ਇਹਨਾਂ ਆਦਤਾਂ ਲਈ, ਠੀਕ ਹੈ? ਤੇ ਆਪਾਂ ਨੇ ਹੈਬਿਟ ਪਾਣੀ ਹੈ ਕਿ ਆਪਾਂ ਡੇਲੀ ਕਰਨੀਆਂ ਨੇ, ਟਾਈਮ ਨੂੰ ਵੇਸਟ ਨਹੀਂ ਕਰਦੇ, ਸਿੱਧਾ ਵੀਡੀਓ ਨੂੰ ਸਟਾਰਟ ਕਰਦੇ ਹਾਂ, ਠੀਕ ਹੈ? ਸਭ ਤੋਂ ਪਹਿਲਾਂ ਤਾਂ ਆਪਾਂ ਆਪਣੀ ਜਿਹੜੀ ਹੈਬਿਟ ਹੈ, ਜਿਹੜਾ ਆਪਾਂ ਨੇ ਕੱਲ੍ਹ ਡੇ 3 'ਚ ਆਪਾਂ ਨੇ ਕੀਤਾ ਸੀਗਾ, ਸਕੈਲਪ ਐਕਸਫੋਲੀਏਸ਼ਨ ਕੀਤੀ ਸੀਗੀ, ਆਪਣੇ ਮਤਲਬ ਸਿਰ ਦਾ ਸਕਰਬ ਕੀਤਾ ਸੀਗਾ, ਵਾਲਾਂ ਦੀ ਜਿਹੜੀ ਨੀਚੇ ਵਾਲੀ ਚਮੜੀ ਉਹਦਾ ਸਕਰਬ ਕੀਤਾ ਸੀ। ਜਿਨ੍ਹਾਂ ਨੇ ਉਹ ਵੀਡੀਓ ਨਹੀਂ ਦੇਖੀ, ਸੋਰੀ, ਉਹ ਦੇਖ ਲਿਓ, ਠੀਕ ਹੈ? ਉਹ ਤੋਂ ਬਾਅਦ ਚੌਥੇ ਸਟੈਪ ਤੇ ਆਇਓ, ਫਿਰ ਤੁਹਾਨੂੰ ਚੰਗੀ ਤਰ੍ਹਾਂ ਵਧੀਆ ਬੈਨੀਫਿਟ ਮਿਲੂਗਾ। ਤੇ ਉਹ ਤੋਂ ਬਾਅਦ ਮੈਂ ਤੁਹਾਨੂੰ ਸਾਈਡ ਤੇ ਦਿਖਾ ਰਹੀ ਹਾਂ, ਆਪਾਂ ਹਲਕਾ ਜਿਹਾ ਨਾਰੀਅਲ ਤੇਲ ਲੈਣਾ, 4-5 ਬੂੰਦਾਂ ਲੈਣੀਆਂ ਨੇ, ਉਹਨੂੰ ਹਲਕੇ ਹਲਕੇ ਹੱਥਾਂ ਨਾਲ ਮਸਾਜ ਕਰਨੀ, ਕਿਉਂਕਿ ਆਪਣੀ ਜਿਹੜੀ ਸਕਿਨ ਹੈ ਉਹ ਡਰਾਈ ਜਿਹੀ ਹੋਈ ਹੋਊਗੀ। ਤੇ ਆਪਾਂ ਓਇਲਿੰਗ ਨਹੀਂ ਕਰਨੀ ਹੈਗੀ, ਜਸਟ ਜਿਵੇਂ ਆਪਾਂ ਸਿਰਮ ਲਗਾਉਂਦੇ ਹਾਂ, ਸਿਰਮ ਆਪਾਂ ਲੈਂਥ ਤੇ ਲਗਾਉਂਦੇ ਹਾਂ, ਤੇ ਇਹ ਓਇਲ ਆਪਾਂ ਆਪਣੇ ਹਲਕੇ ਹਲਕੇ ਹੱਥਾਂ ਨਾਲ ਵਾਲਾਂ ਤੇ ਲਗਾਉਣਾ ਹੈ, ਠੀਕ ਹੈ? ਹਲਕੇ ਹਲਕੇ ਹੱਥਾਂ ਨਾਲ, ਜਿਵੇਂ ਕਿ ਮੈਂ ਸਾਈਡ ਤੇ ਦਿਖਾਈ ਰਹੀ ਹਾਂ ਤੁਹਾਨੂੰ, ਠੀਕ ਹੈ? ਤੇ ਆਪਾਂ ਲੱਕੜ ਦੀ ਕੰਘੀ, ਤੁਹਾਨੂੰ ਪਤਾ ਹੈ ਮੈਂ ਲੱਕੜ ਦੀ ਕੰਘੀ ਯੂਜ਼ ਕਰਦੀ ਹਾਂ, ਠੀਕ ਹੈ? ਤੇ ਲੱਕੜ ਦੀ ਕੰਘੀ ਨਾਲ ਆਪਾਂ ਆਪਣੇ ਸਕੈਲਪ ਤੇ ਮਤਲਬ ਵਾਹੁਣਾ ਹੈ ਆਪਣੇ ਵਾਲਾਂ ਨੂੰ, ਲੈਂਥ ਨੂੰ ਨਹੀਂ ਵਾਹੁਣਾ ਹੈਗਾ, ਸਕੈਲਪ ਨੂੰ, ਕਿ ਜਿਹੜਾ ਆਪਾਂ ਨੇ ਹਲਕਾ ਜਿਹਾ ਓਇਲ ਲਗਾਇਆ ਆਪਣੇ, ਜਿਹੜਾ ਆਪਾਂ ਨੇ ਸਕੈਲਪ ਦਾ ਸਾਫ਼ ਕੀਤੀ ਸੀਗੀ ਸਕੈਲਪ, ਉਹਦੇ 'ਚ ਚਲੇ ਜਾਵੇ। ਥੋੜ੍ਹਾ ਜਿਹਾ ਹੀ ਲਗਾਉਣਾ ਆਪਾਂ, ਓਇਲਿੰਗ ਨਹੀਂ ਕਹਿੰਦੇ ਇਹਨੂੰ, ਇਹ ਜਸਟ ਆਪਣਾ ਥੋੜ੍ਹਾ ਜਿਹਾ ਵੀ ਲਾ ਲਓ, ਇਹ ਸਕੈਲਪ ਦਾ ਹੀ ਸੀਰਮ ਹੈ, ਠੀਕ ਹੈ ਜੀ? ਆਪਾਂ ਉਹ ਲਗਾਉਣਾ ਹੈ, ਠੀਕ ਹੈ? ਤੇ ਮਸਾਜ ਕਰ ਲਈ। ਇਹਦੇ ਨਾਲ ਕੀ ਹੋਊਗਾ, ਜਿਹੜੇ ਆਪਾਂ ਨੇ ਰੋਮ ਆਪਣੇ ਸਾਫ਼ ਕੀਤੇ ਸੀਗੇ, ਖੋਲ੍ਹੇ ਸੀਗੇ ਸਕਰਬ ਦੇ ਨਾਲ, ਉਹ ਆਪਣੇ ਅੰਦਰ ਉਹਨਾਂ ਦੇ ਓਇਲ ਜਾਊਗਾ ਤੇ ਅੰਦਰੋਂ ਵਾਲ ਉੱਗ ਕੇ ਆਉਣਗੇ। ਤੇ ਜਿਹੜੀ ਲੱਕੜ ਦੀ ਕੰਘੀ, ਇਹਦੇ ਤਾਂ ਬਹੁਤ ਜ਼ਿਆਦਾ ਫਾਇਦੇ ਨੇ। ਇਹਦੀ ਮੈਂ ਸ਼ਾਇਦ ਇੱਕ ਸ਼ੋਰਟ ਵੀਡੀਓ ਵੀ ਪਾਈ ਹੋਈ ਆ, ਉਹ ਤੁਸੀਂ ਦੇਖ ਲਿਓ, ਸਟਾਰਟਿੰਗ ਜਿਹੇ 'ਚ ਪਾਈ ਸੀਗੀ ਮੈਂ। ਤੇ ਲੱਕੜ ਦੇ ਕੰਘੇ ਦੇ ਬਹੁਤ ਸਾਰੇ ਫਾਇਦੇ ਨੇ। ਵਧੀਆ ਵੀਡੀਓ ਚਾਹੀਦੀ ਤੇ ਕਮੈਂਟ ਕਰ ਦਿਓ ਮੈਨੂੰ, ਠੀਕ ਹੈ? ਤੇ ਇਹਦੇ ਨਾਲ ਹੀਟ ਉਹ ਹੋਊਗੀ, ਪ੍ਰੋਡਿਊਸ ਹੋਊਗੀ, ਠੀਕ ਹੈ? ਤੇ ਇਹਦੇ ਨਾਲ ਆਪਣੇ ਵਾਲਾਂ ਦੀ ਗਰੋਥ ਵਧੀਆ ਹੋਊਗੀ, ਠੀਕ ਹੈ? ਤੇ ਜਿਹੜਾ ਆਪਣਾ ਦੂਜਾ ਉਹ ਹੈ, ਆਪਾਂ ਨੇ ਦੇਖੋ ਸਾਈਡ ਤੇ ਮੈਂ ਬੈੱਡ ਤੇ ਆਪਾਂ ਪੈ ਕੇ ਆਪਣਾ ਸਿਰ ਲਮਕਾ ਲੈਣਾ ਹੈ, ਠੀਕ ਹੈ? ਮੈਂ ਵੈਸੇ ਡਾਇਰੀ 'ਚ ਵੀ ਨੋਟ ਕੀਤੇ ਆ, ਦੇਖੋ ਤੁਸੀਂ ਐਵੇਂ ਨਾ ਕਹੋ ਵੀ ਡਾਇਰੀ 'ਚ ਨੋਟ ਕਰਕੇ ਸਾਨੂੰ ਕਿਤੋਂ ਦੇਖ ਕੇ ਦੱਸਦੀ ਹੈ, ਐਵੇਂ ਦੀ ਗੱਲ ਨਹੀਂ ਹੈਗੀ ਜੀ। ਮੈਂ ਸਾਰਾ ਕੁਝ ਕਰਦੀ ਹਾਂ, ਤਾਂ ਹੀ ਮੇਰੇ ਵਾਲ ਇੰਨੇ ਸੋਹਣੇ ਨੇ ਤੇ ਲੰਬੇ ਨੇ ਅੱਜ ਦੇ ਟਾਈਮ 'ਚ ਵੀ, ਠੀਕ ਹੈ? ਮੇਰੇ 2 ਸਿਜ਼ੇਰੀਅਨ ਹੋ ਚੁੱਕੇ ਆ, ਠੀਕ ਹੈ? 2 ਬੱਚੇ ਨੇ ਮੇਰੇ ਕੋਲ, ਤੇ ਅੱਜ ਦੇ ਟਾਈਮ 'ਚ ਵੀ ਮੇਰੇ ਇੰਨੇ ਸੋਹਣੇ ਵਾਲ ਨੇ, ਤੇ ਇਸ ਕਰਕੇ ਮੈਂ ਕਰਦੀ ਹਾਂ ਸਾਰਾ ਕੁਝ। ਮੈਂ ਲਿਖਦੀ ਇਸ ਲਈ ਹਾਂ ਕਿਉਂਕਿ ਮੈਂ ਭੁੱਲ ਜਾਂਦੀ ਹਾਂ ਕਈ ਵਾਰ, ਮੈਨੂੰ ਕੋਈ ਪੁਆਇੰਟ ਨਹੀਂ ਯਾਦ ਰਹਿੰਦਾ ਹੈਗਾ, ਠੀਕ ਹੈ? ਤੇ ਜਿਹੜਾ ਆਪਣਾ ਦੂਸਰਾ ਇਹ ਆਪਾਂ ਨੇ ਕੀ ਕਰਨਾ ਹੈ, ਜਿਹੜੀ ਆਪਣੀ ਇੱਕ ਐਕਸਰਸਾਈਜ਼ ਕਰਨੀ ਹੈ ਆਪਾਂ ਨੇ 5 ਮਿੰਟ। ਇਹ ਤੁਸੀਂ ਬੈੱਡ ਵਾਲਾ ਤਾਂ ਦੇਖ ਹੀ ਲਿਆ, ਇਹ ਵੀ ਆਪਾਂ ਨੇ 5 ਮਿੰਟ ਹੀ ਕਰਨੀ ਹੈ, ਠੀਕ ਹੈ। ਤੇ ਹਲਕੇ ਹਲਕੇ ਹੱਥਾਂ ਨਾਲ ਮਸਾਜ ਕਰਨੀ ਹੈ। ਜਦੋਂ ਵੀ ਤੁਹਾਡੇ ਕੋਲ ਟਾਈਮ ਹੁੰਦਾ, ਰਾਤ ਨੂੰ ਕਰ ਲਓ, ਠੀਕ ਹੈ। ਜਦੋਂ ਵੀ ਦਿਨ 'ਚ ਟਾਈਮ ਹੁੰਦਾ 4-5 ਮਿੰਟ, ਉਦੋਂ ਕਰ ਲਓ। ਆਪਾਂ ਹਲਕੇ ਹਲਕੇ ਹੱਥਾਂ ਨਾਲ ਮਸਾਜ ਕਰਨੀ ਹੈ, ਠੀਕ ਹੈ ਜੀ। ਤੇ ਇੱਕ ਜਿਹੜਾ ਆਪਾਂ ਨੇ ਆਪਣੇ ਹੋਰ ਇਹਦੇ 'ਚ ਸਰਕੂਲੇਸ਼ਨ ਨੂੰ ਵਧਾਉਣ ਵਾਲਾ ਆਪਾਂ ਨੇ ਜਿਹੜਾ ਸਟੈਪ ਕਰਨਾ ਹੈ, ਉਹ ਕਰਨਾ ਆਪਾਂ ਨੇ ਆਪਣੇ ਨਹੁੰਆਂ ਨੂੰ ਘਸਾਉਣ ਦਾ। ਸਾਈਡ ਤੇ ਜਿਵੇਂ ਮੈਂ ਦਿਖਾ ਰਹੀ ਹਾਂ, ਆਪਣੇ ਨਹੁੰਆਂ ਨੂੰ ਘਸਾਉਣਾ ਹੈ, ਅੰਗੂਠਿਆਂ ਨੂੰ ਨਹੀਂ ਘਸਾਉਣਾ ਹੈਗਾ, ਠੀਕ ਹੈ। ਜਦੋਂ ਆਪਾਂ ਇਹਨਾਂ ਨੂੰ ਘਸਾਵਾਂਗੇ, 5 ਮਿੰਟ ਸਟਾਰਟ ਕਰੋ, ਹੌਲੀ ਹੌਲੀ 10 ਮਿੰਟ ਕਰ ਦਿਓ, ਠੀਕ ਹੈ। ਇਹ ਆਪਾਂ ਨੇ ਜਦੋਂ ਵੀ ਵਿਹਲੇ ਹੋਵੋਗੇ ਉਦੋਂ ਕਰਨਾ ਹੈ। ਜਦੋਂ ਆਪਾਂ ਨਹੁੰਆਂ ਨੂੰ ਐਵੇਂ ਇੱਕ ਦੂਜੇ ਨਾਲ ਰਗੜਦੇ ਹਾਂ, ਹਨਾ, ਤਾਂ ਇਹਨਾਂ 'ਚ ਹੀਟ ਉਹ ਹੁੰਦੀ ਹੈ, ਹੀਟ ਮਤਲਬ ਗਰਮੈਸ਼ ਪੈਦਾ ਹੁੰਦੀ ਹੈ। ਤੇ ਇਹਨੂੰ ਆਪਾਂ ਯੋਗ ਕਿਹੜਾ ਕਹਿੰਦੇ ਆ? ਇਹਨੂੰ ਬਾਲਾਯਾਮ ਯੋਗ ਕਹਿੰਦੇ ਹਨ, ਠੀਕ ਹੈ। ਤੇ ਇਹ ਬਹੁਤ ਹੀ ਵਧੀਆ ਆਪਣੀ ਹੇਅਰ ਗਰੋਥ ਲਈ। ਮੈਨੂੰ ਇਹਦਾ ਬੈਨੀਫਿਟ ਕਾਫੀ ਲੱਗਿਆ ਤੇ ਮੈਨੂੰ ਲੱਗਿਆ ਕਿ ਤੁਹਾਡੇ ਨਾਲ ਵੀ ਸ਼ੇਅਰ ਕਰਾਂ, ਠੀਕ ਹੈ। ਤੇ ਇਹ ਆਪਾਂ ਕਰਨਾ 5-10 ਮਿੰਟ, ਇਹਦਾ ਤੁਹਾਨੂੰ ਬਹੁਤ ਵਧੀਆ ਫਰਕ ਲੱਗੂਗਾ, ਠੀਕ ਹੈ। ਹੇਅਰ ਗਰੋਥ ਵਧੂਗੀ, ਡੈਂਡਰਫ ਵੀ ਖਤਮ ਹੋਊਗਾ, ਵਾਲ ਲੰਬੇ ਤੇ ਮੋਟੇ ਵੀ ਹੋਣਗੇ, ਸਿਲਕੀ ਸ਼ਾਈਨੀ ਵੀ ਹੋਣਗੇ। ਇੰਨਾ ਇਫੈਕਟਿਵ ਹੈ ਇਹ। ਇਹ ਅੰਗੂਠੇ ਨਹੀਂ ਰਗੜਨੇ ਹੈਗੇ। ਤੇ ਇੱਕ ਜ਼ਰੂਰੀ ਗੱਲ, ਜਿਨ੍ਹਾਂ ਨੂੰ ਬੀਪੀ ਵਗੈਰਾ ਦੀ ਸ਼ਿਕਾਇਤ ਆ, ਹਾਰਟ ਦੇ ਪੇਸ਼ੈਂਟ ਨੇ, ਹਨਾ, ਤੇ ਜਿਹੜੀਆਂ ਪ੍ਰੈਗਨੈਂਟ ਲੇਡੀਜ਼ ਨੇ, ਉਹ ਇਹਨੂੰ ਨਾ ਕਰਿਓ। ਥੋੜ੍ਹਾ ਜਿਹਾ ਸੈੱਟ ਹੋ ਜਾਓ, ਫਿਰ ਉਸ ਤੋਂ ਬਾਅਦ ਹੀ ਕਰਿਓ, ਠੀਕ ਹੈ। ਉਹਨਾਂ ਨੂੰ ਇਹ ਯੋਗ ਨਹੀਂ ਕਰਨਾ ਹੈਗਾ, ਠੀਕ ਹੈ, ਕਿਉਂਕਿ ਹੀਟ ਪ੍ਰੋਡਿਊਸ ਹੁੰਦੀ ਹੈ ਤੇ ਉਹ ਆਪਾਂ ਆਪਣੇ ਵਾਲਾਂ ਲਈ ਕਰਨੀ ਹੈ, ਠੀਕ ਹੈ। ਤਾਂ ਪਲੀਜ਼ ਉਹ ਨਾ ਕਰਿਓ, ਬੀਪੀ, ਹਾਰਟ ਦੇ ਤੇ ਜਿਹੜੇ ਪ੍ਰੈਗਨੈਂਟ ਲੇਡੀ ਨੇ, ਉਹ ਨਾ ਕਰਿਓ, ਠੀਕ ਹੈ। ਇਹਦੇ ਬਹੁਤ ਸਾਰੇ ਫਾਇਦੇ ਹਨ, ਡੈਂਡਰਫ ਵੀ ਖਤਮ ਹੁੰਦਾ ਇਹਦੇ ਨਾਲ, ਹੇਅਰ ਰੂਟਸ ਜਿਹੜੇ ਆਪਣੇ ਵਾਲਾਂ ਦੀ ਜੜ੍ਹਾਂ ਨੇ ਮਜ਼ਬੂਤ ਹੁੰਦੀਆਂ ਹਨ, ਇਹਦਾ ਇੰਨਾ ਫਾਇਦਾ ਹੈ, ਠੀਕ ਹੈ। ਤੇ ਇਹਨੂੰ ਆਪਾਂ ਬਹੁਤ ਹੀ ਵਧੀਆ ਤਰੀਕੇ ਨਾਲ ਕਰਨਾ ਹੈ, ਜਿਵੇਂ ਕਿ ਮੈਂ ਤੁਹਾਨੂੰ ਦੱਸਿਆ ਹੈ, ਠੀਕ ਹੈ। ਤੇ ਕੱਲ੍ਹ ਦੀ ਵੀਡੀਓ ਲੰਬੀ ਹੋ ਗਈ ਸੀ, ਜ਼ਿਆਦਾ ਜ਼ਿਆਦਾ ਨਹੀਂ ਦੇਖ ਰਹੇ ਹੈਗੇ ਉਹਨੂੰ ਮੇਰੇ ਸਬਸਕ੍ਰਾਈਬਰ, ਸਿਰਫ 1-2 ਮਿੰਟ ਹੀ ਦੇਖ ਰਹੇ ਨੇ। ਤੇ ਮੈਂ ਕੋਸ਼ਿਸ਼ ਕੀਤੀ ਸੀ ਕਿ ਅੱਜ ਦੀ ਵੀਡੀਓ ਥੋੜ੍ਹੀ ਘੱਟ ਪਾਵਾਂ, ਠੀਕ ਹੈ। ਤੇ ਜੇ ਤੁਹਾਨੂੰ ਮੇਰੀ ਇਹ ਵੀਡੀਓ ਵਧੀਆ ਲੱਗਦੀ ਹਨ, ਇਹ ਹੈਬਿਟਾਂ ਜ਼ਰੂਰ ਸ਼ਾਮਿਲ ਕਰਿਓ, ਬਹੁਤ ਫਰਕ ਮਿਲੂਗਾ ਤੁਹਾਨੂੰ। ਫਰਕ ਮਿਲਿਆ ਤਾਂ ਕਮੈਂਟ ਜ਼ਰੂਰ ਕਰਿਓ, ਆਪਣਾ ਫੀਡਬੈਕ ਜ਼ਰੂਰ ਦਿਓ, ਠੀਕ ਹੈ। ਮੈਨੂੰ ਇਹਦੇ ਨਾਲ ਬਹੁਤ ਹੀ ਹੌਸਲਾ ਮਿਲਦਾ ਹੈ, ਹਨਾ, ਕਿ ਮੇਰੇ ਦੱਸੇ ਹੋਏ ਤਰੀਕੇ ਕੰਮ ਆ ਰਹੇ ਨੇ ਤੁਹਾਡੇ, ਠੀਕ ਹੈ। ਤੇ ਅੱਜ ਦੀ ਵੀਡੀਓ ਕਿਵੇਂ ਲੱਗੀ, ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਮੇਰੇ ਨਾਲ ਬਣੇ ਰਹੋ ਐਵੇਂ ਹੀ ਮੇਰੇ 7 ਡੇ ਹੇਅਰ ਗਰੋਥ ਚੈਲੰਜ ਵਿੱਚ। ਤੇ ਮਿਲਦੇ ਹਾਂ ਕੱਲ੍ਹ ਨੂੰ ਡੇ 5 ਦੇ ਵਿੱਚ, ਪੰਜਵੇਂ ਦਿਨ ਆਪਾਂ ਮਿਲਦੇ ਹਾਂ ਤੇ ਬਹੁਤ ਹੀ ਵਧੀਆ ਸਟੈਪ ਨਾਲ। ਅੱਜ ਲਈ ਬਸ ਇੰਨਾ ਹੀ, ਆਪਣਾ ਧਿਆਨ।